ਇੱਕ ਕੰਟਰੋਲ ਰੂਮ ਕਪੂਰਥਲਾ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਉਹ ਭੰਡਾਲ ਬੇਟ ਹਸਪੀਟਲ ਦੇ ਲਾਗੇ ਪਈ ਹੈ, ਜਿੱਥੇ ਉਹ ਨਾਮਾਲੂਮ ਵਿਅਕਤੀ ਦੀ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਭੁਲੱਥ ਸਾਡੇ ਸੁਰਿੰਦਰਪਾਲ ਜੀ ਔਰ ਐਸਐਚਓ ਢਿਲਵਾਂ ਜਿਹੜੇ ਆ ਉਹ ਤੁਰੰਤ ਮੌਕੇ ਤੇ ਗਏ ਔਰ ਉਹਨਾਂ ਨੇ ਉਸ ਬੋਡੀ ਦੀ ਆਇਡੈਂਟੀਫਿਕੇਸ਼ਨ ਕੀਤੀ। ਬੋਡੀ ਤੋਂ ਜਿਹੜਾ ਉਹ ਬੰਦੇ ਦਾ ਨਾਮ ਜਿਹੜਾ ਸੀ ਮਨਜੀਤ ਸਿੰਘ ਸਾਨੂੰ ਪਤਾ ਲੱਗਾ ਔਰ ਉਸ ਤੋਂ ਬਾਅਦ ਇਹਦਾ ਪਰਚਾ ਰਜਿਸਟਰ ਕੀਤਾ ਸੀ। ਪਰਚਾ ਰਜਿਸਟਰ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਦਰਮਿਆਨ ਸਾਨੂੰ ਇਹ ਪਤਾ ਲੱਗਾ ਕਿ ਇਹਦਾ ਜਿਹੜਾ ਕਤਲ ਹੈਗਾ ਉਹ ਸਿਮਰਨਦੀਪ ਜਿਹੜਾ ਸਿਮਰਨਜੀਤ ਜਿਹੜਾ ਲੜਕਾ ਹੈਗਾ ਉਹਨੇ ਕੀਤਾ ਹੈਗਾ। ਉਹ ਜਿਹੜਾ ਕਿ ਜਲੋਆ ਪਿੰਡ ਦਾ ਰਹਿਣ ਵਾਲਾ ਸੀਗਾ ਉੱਥੇ ਢਿਲਵਾਂ ਥਾਣੇ ਦੇ ਵਿੱਚ ਹੀ। ਤੋ ਉਹਨੂੰ ਪਰਸੋਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਡੀ ਟੀਮ ਨੇ ਜਿਹੜਾ ਅਰੈਸਟ ਕੀਤਾ ਹੈ ਔਰ ਇਹਦੇ ਤੇ 24 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈ ਉਹ ਅਕਿਊਜ਼ਡ ਆ ਉਹ ਅਰੈਸਟ ਕਰ ਲਿਆ ਸੀ। ਇਹਦੀ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਹੈ ਕਿ ਇਹ ਜਿਹੜਾ ਅਕਿਊਜ਼ ਸੀਗਾ ਮਰਨ ਵਾਲੇ ਦੀ ਘਰ ਤੇ ਘਰ ਵਾਲੀ ਤੇ ਨਿਗਾਹ ਰੱਖਦਾ ਸੀਗਾ, ਉਹਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ ਤੇ ਉਹ ਇਹਨੂੰ ਰੋਕਦਾ ਸੀਗਾ। ਇਸ ਕਰਕੇ ਇਹਨੇ ਗੁੱਸੇ ਵਿੱਚ ਆ ਕੇ ਰੋਡ ਲੈ ਕੇ ਉਹਦੇ ਸਿਰ ਤੇ ਮਾਰੀ ਔਰ ਉਹਦਾ ਜਿਹੜਾ ਉਹ ਕਤਲ ਹੋ ਗਿਆ। ਔਰ ਇੱਥੇ ਅਸੀਂ ਕੇਸ ਰਜਿਸਟਰ ਕਰਕੇ ਇਹਨੂੰ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਤੋਂ ਬਾਅਦ ਇਹਦਾ ਰਿਮਾਂਡ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਜਿਹੜਾ ਅਸੀਂ ਹਾਸਲ ਕਰ ਲਿਆ। ਤੋ ਇਹ ਅੰਡਰ ਇਨਵੈਸਟੀਗੇਸ਼ਨ ਹੈ ਔਰ ਇਹਦੀ ਅਸੀਂ ਹੋਰ ਪੁੱਛਗਿੱਛ ਜਿਹੜੀ ਹੈ ਉਹ ਕਰ ਰਹੇ ਹਾਂ।
ਸਰ, ਰਿਲੇਸ਼ਨ ਕਿੰਨੀ ਦੇਰ ਤੋਂ ਚੱਲ ਰਹੇ ਸੀ ਉਹਨਾਂ
ਇਹਦੇ ਰਿਲੇਸ਼ਨ 4-5 ਸਾਲ ਤੋਂ ਸੀਗੇ, 4-5 ਸਾਲ ਤੋਂ ਰਿਲੇਸ਼ਨ ਸੀਗੇ।
ਤੇ ਘਰ ਵਾਲਿਆਂ ਨੂੰ ਕਿੱਦਾਂ ਪਤਾ ਲੱਗਾ?
ਘਰ ਵਾਲਿਆਂ ਨੇ ਦੇਖ ਲਿਆ ਸੀ, ਉਹਨੂੰ ਸ਼ੱਕ ਸੀਗਾ ਔਰ ਉਹਨੇ ਇਹਨੂੰ ਦੇਖ ਲਿਆ ਸੀ 2-4 ਦਿਨ ਪਹਿਲਾਂ ਤੇ ਇਹਦੀ ਉਸ ਵੇਲੇ ਥੋੜ੍ਹੀ ਬਹੁਤੀ ਝਗੜਾ ਵੀ ਹੋਇਆ ਉਹਦੇ ਨਾਲ ਤੇ ਉੱਥੋਂ ਭੱਜ ਗਿਆ ਸੀਗਾ। ਉਸ ਤੋਂ ਬਾਅਦ ਇਹਨੇ ਉਹ ਚੀਜ਼ ਆਪਣੇ ਮਨ 'ਚ ਰੱਖੀ ਤੇ 26 ਔਰ 27 ਦੀ ਰਾਤ ਨੂੰ ਜਿਹੜਾ ਸੀਗਾ ਰੋਡ ਮਾਰ ਕੇ ਉਹਨੂੰ ਮਾਰ ਦਿੱਤਾ ਸੀ।
ਸਰ, ਜਨਾਨੀ ਦਾ ਵੀ ਹੱਥ ਹੈ ਵਿੱਚ ਇਸ ਕਤਲ ਮਾਮਲੇ 'ਚ?
ਇਹਦਾ ਇਨਵੈਸਟੀਗੇਟ ਕਰ ਰਹੇ ਹਾਂ, ਅਜੇ ਤੱਕ ਕੋਈ ਸਬਰ ਮਸਲ ਤਾਂ ਇੱਦਾਂ ਦੀ ਗੱਲ ਨਹੀਂ ਆਈ, ਬਾਕੀ ਅਸੀਂ ਦੇਖ ਰਹੇ ਹਾਂ।
ਤੇ ਸਰ, ਇਹ ਕੰਮ ਕੀ ਕਰਦਾ?
ਇਹ ਇੱਕ ਮਜ਼ਦੂਰੀ ਦਾ ਕੰਮ ਕਰਦਾ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ, ਉਹ ਵੀ ਮਿਹਨਤ।
ਤੇ ਮਰਨ ਵਾਲਾ ਉਹ ਵੀ ਮਜ਼ਦੂਰੀ ਦਾ ਕੰਮ ਕਰਦਾ?
ਕਿਤੇ ਇਕੱਠੇ ਕੰਮ ਤਾਂ ਨਹੀਂ ਕਰਦੇ, ਜਿੱਦਾਂ ਉਹ ਰਾਜ ਮਿਸਤਰੀ ਸੀਗੇ?
ਨਹੀਂ, ਇੱਦਾਂ ਨਹੀਂ।
ਇੱਦਾਂ ਨਹੀਂ। ਤੇ ਗੁਆਂਢ ਦੇ ਵਿੱਚ ਨਹੀਂ, ਗੁਆਂਢ 'ਚ ਰਹਿੰਦੇ ਸੀ, ਗੁਆਂਢੀ ਉਹਨਾਂ ਦਾ?
ਇੱਕੋ ਪਿੰਡ ਦੇ, ਇੱਕੋ ਪਿੰਡ ਦੇ ਰਹਿਣ ਵਾਲੇ। ਹਾਂ, ਇੱਕੋ ਪਿੰਡ ਦੇ ਰਹਿਣ ਵਾਲੇ ਸੀ।
ਤੇ ਕੋਈ ਡੈੱਡ ਬੋਡੀ ਨੂੰ ਖੁਰਦ-ਬੁਰਦ ਕਰਨ ਦੀ ਵੀ ਕੁਛ ਇੱਦਾਂ ਦੀ ਸਾਹਮਣੇ ਆਈ ਹੈ ਕਿ ਉਸੇ ਜਗ੍ਹਾ 'ਤੇ ਜਿਸ ਹੋਸਪਿਟਲ 'ਚ ਮਿਲੀ ਉਸੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਨਹੀਂ। ਹਾਂ, ਉੱਥੇ ਮਾਰਿਆ, ਉੱਥੇ ਪਿਆ ਸੀ।
ਉੱਥੇ ਕੋਈ ਐਡਿਕਸ਼ਨ ਵਗੈਰਾ ਕੁਛ ਇੱਦਾਂ ਦਾ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਹੈ, ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕੋਈ ਰਿਮਾਂਡ ਵਗੈਰਾ ਕੁਛ?
ਰਿਮਾਂਡ 2 ਦਿਨ ਦਾ ਲਿਆ ਸੀ।
ਸਰ, ਨਸ਼ਾ ਨੁਸ਼ਾ ਦਾ ਤਾਂ ਨਹੀਂ ਆਦੀ?
ਨਹੀਂ, ਸ਼ਰਾਬ ਸ਼ਰੂਬ ਪੀਂਦਾ ਥੋੜ੍ਹਾ ਬਹੁਤ।